ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਬਸ ਕੀ ਕੀ ਚੱਲਦਾ ਹੁਣ? ਟਾਈਆਂ ਦੁਬਾਰਾ ਪੈਣੀਆਂ ਨੇ। ਕੌਣ ਪਾਈਆਂ ਟਾਈਆਂ ਦੁਬਾਰਾ? ਬਾਈ, ਕੀ ਫੈਸਲਾ? ਟਾਈਆਂ ਦੁਬਾਰਾ ਪੈਣੀਆਂ।
ਬਹੁਤ ਵੱਡੀ ਮੁਬਾਰਕਬਾਦ ਆ ਲੰਬੜ ਕੋਚ ਨੂੰ।
ਕੀ ਕਹਿੰਦੇ ਆ?
ਉਧਰ ਜੈਜੀ ਪਧਾੜ ਡਾਕਟਰ ਹੋਣੀ ਆਦੇ Kabaddi Cup ਨਾਲ ਲੈ ਜੋੜਿਆ ਜੀ।
ਉਹ ਵੀਰੇ, ਉਹ ਵੀਰੇ, ਉਹ ਵੀਰੇ, ਉਹ ਭਰਾ ਮੇਰਿਆ, ਉਹ ਚੁੱਪ ਕਰ ਜਾ, ਤੈਨੂੰ ਬੇਨਤੀ ਹੈ। ਤੂੰ ਕਿੱਥੇ ਜੇ ਮੈਨੂੰ ਲੱਭ ਜੇ ਯਾਰ, ਲੱਭੇ ਯਾਰ, ਕਿਹੜਾ ਜਿਹੜਾ ਹਟਦਾ ਨਹੀਂ ਬੋਲੂ। ਤੂੰ ਮੈਚ ਹੋਣ ਦੇਣਾ ਜਾਂ ਨਹੀਂ? ਜਾਂ ਦਰਸ਼ਨ ਤੇ ਕਰਾ ਦੋ, ਇਹ ਕਿਹੜਾ ਹੈ? ਨਹੀਂ, ਮੁੰਡਾ ਤੇ ਆਪ ਸਾਰੇ ਹੀ ਆਪਣੇ ਹੈ ਨਾ, ਆ ਜਿਹੜੇ ਬੈਠੇ ਆ, ਇਹ ਵੀ ਆਪਣੇ, ਇਹਨਾਂ ਲਈ ਨਹੀਂ ਦੇਖਣਾ। ਬਾਈ, ਕੀ ਕਰਨਾ ਹੁਣ? ਕੀ ਫੈਸਲਾ ਹੈ? ਜਿਵੇਂ ਟਾਈਆਂ ਸੀ ਉਦਾਂ ਹੀ ਮੈਚ ਕਰਾਣਾ। ਵੀਰੇ ਦੇਖੋ, ਦੇਖੋ, ਮੇਰੀ ਸੁਣੋ ਗੱਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਰੇ ਚੁੱਪ ਰਹਿਣਾ। ਇਹ ਲੋਕਾਂ ਦਾ ਫੈਸਲਾ ਕੀ ਹੈ? ਬਸ ਕੋਈ ਨਹੀਂ ਬੋਲੂਗਾ, ਬਿਲਕੁਲ ਚੁੱਪ ਰਹੋ। ਤੇ ਵੀਰੇ, ਉਹ ਖੜ ਜਾਓ ਯਾਰ, ਖੜ ਜਾਓ, ਚੁੱਪ ਕਰ ਜਾਓ ਯਾਰ, ਚੁੱਪ ਕਰ ਜਾਓ ਨਾ, ਮੈਨੂੰ ਕੀ ਪਤਾ ਲੱਗੂਗਾ? ਇੱਕ ਹੌਲੀ ਬੋਲਿਓ, ਹੌਲੀ ਬੋਲਿਓ। ਉਹ ਯਾਰ, ਕੋਈ ਕੰਮ ਹੈ ਯਾਰ, ਇਹ ਕੰਮ ਹੈ ਕੋਈ? ਚੁੱਪ ਤੇ ਕਰ ਲਓ ਫਿਰ। ਹੌਲੀ ਹੌਲੀ ਹੱਥ ਖੜੇ ਕਰਕੇ ਦੱਸਿਓ। ਨਾ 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 ਨਾ, ਜਿਵੇਂ ਪਹਿਲਾਂ ਸੀ ਨਾ ਨਾ ਉਦਾਂ ਹੀ ਹੋਣਾ। ਜਿਵੇਂ ਇਹ ਲੋਕਾਂ ਦਾ ਫੈਸਲਾ ਹੈ, ਜਿੱਦਾਂ ਪਹਿਲਾਂ ਸੀ ਉਦਾਂ ਹੀ ਹੋਣਾ। ਤੇ ਹੁਣ ਭਰਾ ਮੇਰਾ ਬੇਨਤੀ ਹੈ, ਹੁਣ ਮੇਰੀ ਹੁਣ ਬੇਨਤੀ ਹੈ ਖਿਡਾਰੀਆਂ ਨੂੰ, ਭਰਾ ਬਣ ਕੇ, ਦਿਨ ਚੜ੍ਹ ਨਹੀਂ ਰਿਹਾ, ਰਾਤ ਹੁੰਦੀ ਜਾ ਰਹੀ ਹੈ। ਹੁਣ 2 ਮਿੰਟ 'ਚ ਮੈਚ ਸਟਾਰਟ ਕਰ ਲਿਓ। ਜੇ ਇਹਨਾਂ ਦਾ ਆਪਾਂ ਨੇ ਹੁਕਮ ਸਿਰ ਮੱਥੇ ਲੱਤਾ, ਫਿਰ ਇਹਨਾਂ ਨੇ ਮੈਚ ਵੀ ਦੇਖਣਾ ਹੈ। ਬਹੁਤ ਦੂਰੋਂ ਦੂਰੋਂ ਆਏ ਆ, ਇਹਨਾਂ ਨੇ ਘਰ ਵੀ ਜਾਣਾ, ਕੋਈ 100 ਕਿਲੋਮੀਟਰ ਤੋਂ ਆਇਆ, ਕੋਈ 150 ਕਿਲੋਮੀਟਰ ਤੋਂ ਆਇਆ। ਮੇਰੀ ਬੇਨਤੀ ਹੈ ਪਲੀਜ਼, ਹੁਣ ਫੈਸਲਾ ਉਹੀ ਹੈ ਜੋ ਜਨਤਾ ਨੇ ਤੈਅ ਕੀਤਾ ਹੈ। ਤੇ ਮੈਂ ਉਮੀਦ ਕਰਾਂਗਾ ਕਿ 2 ਮਿੰਟ 'ਚ ਮੈਚ ਸਟਾਰਟ ਕਰ ਦਿਓ। ਹੋ ਗਿਆ ਬਾਈ ਜੀ, ਡਨ।
ਵੀਰੇ, ਜਿਹੜੀਆਂ ਪਹਿਲਾਂ ਟਾਈਆਂ ਪਾਈਆਂ ਨੇ, ਉਸੇ ਤੇ ਮੈਚ ਹੋਣਾਗਾ। ਸ਼੍ਰੀ ਅਨੰਦਪੁਰ ਸਾਹਿਬ Kabaddi ਕਲੱਬ ਭੋਲੇਵਾਲ ਸਿਹਾਲ ਦੀ ਟੀਮ ਗਰਾਊਂਡ 'ਚ ਆਵੇ ਜੀ। ਸ਼੍ਰੀ ਅਨੰਦਪੁਰ ਸਾਹਿਬ Kabaddi ਕਲੱਬ ਭੋਲੇਵਾਲ, ਜਿਹੜੇ ਵੀਰ ਬਾਦੂ ਨੇ ਫੋਟੋ ਵਾਲੇ।
ਹੋਰ ਬੇਨਤੀ ਹੈ, ਆ ਮੈਚ ਪਬਲਿਕ ਨੇ ਮੈਚ ਦੇਖਣੇ, ਹੁਣ ਪਬਲਿਕ ਸਿਟੀ ਨਹੀਂ ਕਰਨੀ ਕਿਸੇ ਦੀ। ਕਿਸੇ ਬੰਦੇ ਨੂੰ ਮਰੇ ਨੂੰ 60 ਸਾਲ ਹੋ ਗਏ, ਜਿਨ੍ਹਾਂ ਦਾ ਨਾਂ ਲਈ ਜਾਂਦੇ ਹੋ, ਉਹਦਾ ਕੋਈ ਤੁੱਕ ਨਹੀਂ ਹੈ। ਕੋਈ ਅਨੰਦਪੁਰ ਸਾਹਿਬ ਬੈਠਾ, ਕੋਈ ਕੈਨੇਡਾ ਬੈਠਿਆ, ਕਿਸੇ ਦਾ ਕੋਈ ਨਾਂ ਨਹੀਂ ਲੈਣਾ, ਇਵਨ ਕਿ ਮੇਰਾ ਨਾਂ ਵੀ ਨਹੀਂ ਬੋਲਣਾ। ਹੁਣ ਮੈਚ ਬੋਲਣਾ ਹੈ ਤੇ ਉਹ ਵੀ ਬਾਹਰ ਖੜ ਕੇ ਗਰਾਊਂਡ ਤੋਂ। ਇਹ ਤੁਹਾਨੂੰ ਵੀ ਮਨਜ਼ੂਰ ਹੈ? ਜੇ ਜਨਤਾ ਦਾ ਫੈਸਲਾ ਹੈ, ਇਹ ਹੁਣ ਫੈਸਲਾ ਤੁਹਾਡੇ ਲਈ ਲਾਗੂ ਹੋਊਗਾ। ਤੁਸੀਂ ਵੀ ਬਾਹਰ ਖੜ ਕੇ ਬੋਲਣਾ ਹੈ ਤੇ ਕਿਸੇ ਦਾ ਨਾਂ ਨਹੀਂ ਬੋਲਣਾ, ਕਿਸੇ ਦਾ ਵੀ ਨਾਂ ਨਹੀਂ ਬੋਲਣਾ। ਇਵਨ ਕਿ ਮੇਰੇ ਕਲੱਬ ਦਾ ਵੀ ਨਾਂ ਨਹੀਂ ਆਉਣਾ ਚਾਹੀਦਾ, ਮੀਰੀ ਪੀਰੀ ਕੁਝ ਵੀ। ਪਬਲਿਕ ਨੂੰ ਐਂਟਰਟੇਨਮੈਂਟ ਕਰਾਉਣਾ ਹੈ, ਉਹ ਕਰਵਾਓ ਜਿੰਨਾ ਕਰਾ ਸਕਦੇ ਹੋ, ਤੇ ਬਾਹਰ ਬਾਹਰ ਖੜ ਕੇ ਪਲੀਜ਼। ਤੇ ਆ ਜਾ, ਹੁਣੀ ਆ ਜਾ, ਤੂੰ ਹੀ ਪਹਿਲ ਕਰ।
ਵੀਰੇ, ਕੋਈ ਵੀ।